ਹੋਰ ਥਾਵੇਂ। ਮਾਂ ਨੂੰ ਪੁੱਤਾਂ ਦੀ, ਦਾਦੀ ਨੂੰ ਪੋਤਿਆਂ ਦੀ, ਪੋਤਿਆਂ ਦੀ ਸਾਹਿਬਾ ਪੋਤਿਆਂ ਦੀ। ਮਾਂ ਨੂੰ ਪੁੱਤਾਂ ਦੀ, ਦਾਦੀ ਨੂੰ ਪੋਤਿਆਂ ਦੀ, ਹੁੰਦੀ ਅਜ਼ਲਾਂ ਦੀ ਕਰੇ ਲੋੜ ਕਾਮੇ। ਨਾਲੇ ਤੇਰੇ ਪੰਜਾਂ ਨੂੰ ਵੇਖ ਲੈਂਦੇ, ਨਿਬੜ ਜਾਣੇ ਸੀ ਵੈਰੀ ਦੇ ਜ਼ੋਰ ਕਾਮੇ, ਨਿਬੜ ਜਾਣੇ ਸੀ ਵੈਰੀ ਦੇ ਜ਼ੋਰ ਕਾਮੇ। ਪੁੱਤਰ ਮੋਹ ਵਿੱਚ ਹੋਣੀ ਏ ਜੇ ਫਸ ਜਾਂਦਾ, ਨੀਵੀਂ ਸ਼ਰਮ ਨਾ ਹੋਣੀ ਸੀ ਨੀ ਧੌਣ ਮੇਰੀ। ਪੁੱਤਰ ਰੱਖ ਲੈਂਦਾ ਪਿਆਰੇ, ਵਾਰ ਦਿੰਦਾ ਸ਼ਾਦੀ ਜੱਗ ਤੇ ਭਰਦਾ ਕੌਮ ਮੇਰੀ। ਆਖਰਕਾਰ ਤਾਂ ਜੱਗ ਤੋਂ ਕੂਚ ਕਰਨਾ, ਕੂਚ ਕਰਨਾ, ਕੂਚ ਕਰਨਾ। ਮੈਥੋਂ ਪਹਿਲਾਂ ਮਿਟ ਜਾਣੀ ਸੀ ਨੀ ਕੌਮ ਮੇਰੀ। ਕਿਵੇਂ ਮੰਨਦਾ ਨੰਗ ਮੈਂ ਸ਼ਹਾਦਤਾਂ ਤੇ, ਕਿਵੇਂ ਸੁਲ੍ਹਾ ਤੇ ਹੋਣੀ ਸੀ ਨੀ ਕੌਮ ਮੇਰੀ, ਕਿਵੇਂ ਸੁਲ੍ਹਾ ਤੇ ਹੋਣੀ ਸੀ ਨੀ ਕੌਮ ਮੇਰੀ। ਤੇਰਾ ਦੱਸ ਨਿਰਮੋਹੀਆ ਵੇ ਕੀ ਜਾਂਦਾ, ਕੇ ਮੁਖੜੇ ਪੁੱਤਾਂ ਦੇ ਵੇਖ ਲੈਂਦਾ। ਅਗਨ ਭੇਟ ਕਰਦਾ ਹੱਥੀਂ ਆਪ ਆ ਕੇ, ਚਿਖਾ ਪੁੱਤਾਂ ਦੇ ਸਿਵੇ ਦੀ ਸੇਕ ਲੈਂਦਾ। ਕਫਨ ਪਾ ਦਿੰਦਾ, ਮੱਥੇ ਚੁੰਮ ਲੈਂਦਾ, ਚੁੰਮ ਲੈਂਦਾ ਜੀ ਮੱਥੇ ਚੁੰਮ ਲੈਂਦਾ। ਫੁੱਲ ਸ਼ਰਧਾ ਤੇ ਕਰ ਤੂੰ ਵੀ ਭੇਟ ਲੈਂਦਾ। ਠੰਡੇ ਸਿਵੇ ਕਰਦਾ ਜੀ ਹੱਥੀਂ ਫੁੱਲ ਚੁਗਦਾ, ਚਿਖਾ ਪੁੱਤਾਂ ਦੀ ਆਪ ਸਮੇਟ ਲੈਂਦਾ, ਚਿਖਾ ਪੁੱਤਾਂ ਦੀ ਆਪ ਸਮੇਟ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।